ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਤੁਸੀਂ ਕਿੱਥੇ ਜਾ ਰਹੇ ਹੋ ਇਹ ਜਾ ਰਹੇ ਮੈਂ ਇੰਡੋਸਨ ਬੈਂਕ ਚ ਜੋਬ ਕਰਦਾ ਮੈਂ ਦਿੱਲੀ ਬੱਸ ਸਟੈਂਡ ਤੋਂ ਤੁਰ ਕੇ ਹੀ ਜਾਂਦਾ ਹਾਂ ਗੱਡੀ ਖਰਾਬ ਹੋਣ ਕਰਕੇ ਮੈਂ ਜਲਸੀ ਦਿੱਤੀ ਸੀ ਤਾਂ ਮੈਂ ਬੱਸ ਤਾਂ ਹੀ ਆਇਆ ਅੱਜ ਤੇ ਮੈਂ ਤੁਰ ਕੇ ਮਗਰਾ ਰਿਹਾ ਹਾਂ ਜਦੋਂ ਮੈਂ ਸਾਹਮਣੇ ਦੇਖਿਆ ਤੇ ਇਹਨਾਂ ਨੂੰ ਬੈਰਸਵਾਜੀ ਕਰ ਰਿਹਾ ਸੀ ਇਹਨਾਂ ਕਨੈਕਟਰ ਤੇ ਛੜਕ ਤੇ ਡਿੱਗੀ ਹੋਈ ਸੀ ਜਦੋਂ ਮੈਂ ਗਿਆ ਸੀ ਤੇ ਮੈਨੂੰ ਜਾ ਕੇ ਪੁੱਛਿਆ ਮੈਂ ਕੀ ਗੱਲ ਹੋਈ ਆ ਤੇ ਮੇਰੇ ਵੀ ਗੱਲ ਪੈ ਗਿਆ ਉਹ ਤੇ ਮੇਰੇ ਉਹਨਾਂ ਪਹਿਲਾਂ ਉਂਗਲਾਂ ਤੇ ਦੰਦੀਆਂ ਵੱਡੀਆਂ ਅਰੇ ਮਗਰ ਇਹਨਾਂ ਦਾ ਡਰਾਈਵਰ ਆਇਆ ਟ੍ਰੈਵਲ ਮੇਰੀ ਪੱਗ ਲਾਤੀ ਪੱਗ ਲਾਉਣ ਤੋਂ ਬਾਅਦ ਉਹਨਾਂ ਨੇ ਮਗਰ ਇੱਕ ਹੋਰ ਬੱਸ ਆ ਗਈ ਉਹ ਬੱਸ ਵਾਲਿਆਂ ਨੇ ਵੀ ਆਣ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ ਫਿਰ ਜਦੋਂ ਉਹਨਾਂ ਨੇ ਮੇਰੀ ਪੱਗ ਲਈ ਉੱਥੇ ਫਿਰ ਉਹ ਜਿਹੜੀ ਕਲੋਨੀ ਉਹ ਲੇਬਰ ਚੌਂਕ ਹੈ ਜਿਹੜਾ ਉਹ ਲੇਬਰ ਚੌਂਕ ਹੈ ਉੱਥੇ 100-150 ਬੰਦਾ ਸੀ ਫਿਰ ਉਹਨਾਂ ਨੇ ਸਾਨੂੰ ਛਡਾਇਆ ਉੱਥੇ ਤੇ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਦੋਵਾਂ ਜੀਆਣਾ ਨਾ ਇਦਾਂ ਕਰੋ ਨਾ ਇਹਨਾਂ ਨੂੰ ਕੁੱਟੋ ਉਹਨਾਂ ਨੇ ਮੇਰੇ ਘਰ ਦੇ ਨੂੰ ਛੜ ਕੇ ਤੇ ਟੱਕੇ ਮਾਰ-ਮਾਰ ਸੁੱਟਿਆ ਬਹੁਤ ਮਾਰਿਆ ਸਾਨੂੰ ਉਹਨਾਂ ਨੇ ਤੇ ਆਪਾਂ ਤੇ ਫੇਰ ਵੀ ਉਹਨਾਂ ਗੜੀ ਹਾਥੀ ਜੋੜੇ ਕੇ ਨਾ ਕਰੋ ਚਲੋ ਜੋ ਹੋ ਗਿਆ ਛੱਡੋ ਇਹ ਗੱਲ ਨੂੰ ਪਰ ਉਹਨਾਂ ਨੇ ਹੱਡਣਾ ਬਹੁਤ ਮਾੜੀ ਕੀਤੀ ਮੇਰੇ ਮੂੰਹ ਤੇ ਬੈਗ ਮਾਰੇ ਆ ਉਂਗਲ ਦਦਿਆਂ ਨਾਲ ਵੱਡੇ ਮੇਰੇ ਇੱਥੇ ਵੀ ਉਹਨਾਂ ਨੇ ਮੁੱਕੇ ਮਾਰੇ ਛਾਤੀ ਤੇ ਵੀ ਲੱਕ ਜਿਹੀ ਠੋਡ ਮਾਰੇ ਸਰ ਮੈਂ ਬੱਸ ਸਟੈਂਡ ਤੋਂ ਉਮਰਪੁਰੇ ਚੌਂਕ ਜਾਣਾ ਸੀ ਮੈਂ ਬੱਸ ਵਾਲੇ ਨੂੰ ਬੜਾ ਕਿਆ ਪੁੱਛਿਆ ਤਿੰਨ ਚਾਰ ਵਾਰੀ ਮੈਂ ਕਿਹਾ ਤੁਸੀਂ ਉਮਰਪੁਰੇ ਚੌਂਕ ਉਤਾਰ ਦੋਗੇ ਕਹਿੰਦੇ ਹਾਂਜੀ ਚੜਜੋ ਚੱਲਜੋ ਆਪਾਂ ਉਤਾਰ ਦਾਂਗੇ ਬਾਦ ਵਿੱਚ ਮੈਂ ਉਹਨੂੰ ਜਦੋਂ ਪੁਹਾਰਾ ਚੌਂਕ ਤੇ ਬਸ ਆਈਆ ਉਦੋਂ ਮੈਂ ਉਹਨੂੰ ਕਿਹਾ ਮੈਂ ਕਿਹਾ ਉਹ ਕਹਿੰਦਾ ਲਿਆਓ ਟਿਕਟ ਤੇ ਮੈਂ ਆਧਾਰ ਕਾਰਡ ਹੀ ਸਾਰੀਆਂ ਸਵਾਰੀਆਂ ਦੇ ਰਹੀਆਂ ਤੇ ਮੈਂ ਉਹਨੂੰ ਆਧਾਰ ਕਾਰਡ ਦਿੱਤਾ ਮੈਂ ਕਿਹਾ ਲਓ ਤੁਸੀਂ ਘਟ ਦੋ ਟਿਕ ਟ ਬੇਖ ਲੋ ਤੇ ਉਹ ਕਹਿੰਦਾ ਨਹੀਂ ਜਾਣਾ ਕਿ ਤੇਰੀ ਮੈਂ ਹਾਂ ਉਮਰਪੁਰੇ ਤੁਹਾਨੂੰ ਦੱਸਿਆ ਤੇ ਗਾਈ ਕਹਿੰਦਾ ਉਮਰਪੁਰੇ ਤੁਹਾਨੂੰ ਮੈਂ ਕਦੋਂ ਕਿਹਾ ਚੜ ਤੇ ਕਹਿੰਦਾ ਤੂੰ ਦਵਾਦਵ ਚੜ ਗਈਆਂ ਉਮਰਪੁਰੇ ਵਾਸਤੇ ਕਹਿੰਦਾ ਚੱਲ ਹੁਣ ਥੱਲੇ ਉਤਰ ਤੇ ਉਸੇ ਵੇਲੇ ਬਾਅਦਸ ਮਤਲਬ ਕਿ ਖਲਰ ਉਹਨਰ ਸਿਟੀ ਮਾਰ ਕੇ ਬਾਈਕਲ ਆਰੇ ਨੂੰ ਥੱਲੇ ਲਾਣਾ ਹੈ ਤੇ ਉੰਨਾ ਮੈਂ ਕਿਹਾ ਮੈਂ ਕਿਹਾ ਚਲੋ ਕੋਈ ਨਹੀਂ ਤੁਸੀਂ ਨਹੀਂ ਆਧਾਰ ਕਾਰਡ ਲੈਣਾ ਤੁਸੀਂ ਪੈਸੇ ਲਾ ਲੋ ਮੈਂ ਕਿਹਾ 10 ਲਾ ਦਿਓ ਤੁਸੀਂ ਵੀਰ ਤੇ ਲੈ ਲਓ ਕਹਿੰਦਾ ਨਹੀਂ ਤੇ ਤੂੰ ਜਲਦੀ ਉੱਤਰ ਦੀ ਬਾਹਣ ਤੇ ਉਹਨੇ ਆਧਾਰ ਕਾਰਡ ਛੋਟਤਾ ਮੁੜ ਕੇ ਜਦੋਂ ਮੈਂ ਆਧਾਰ ਕਾਰਡ ਚੁੱਕਾਂ ਢੀ ਤੇ ਉਹਨੇ ਅੱਗੇ ਨੂੰ ਧੱਕਾ ਦਿੱਤਾ ਕਹਿੰਦਾ ਚਲੋ ਤੇ ਜਦੋਂ ਬਾਰੀ ਕੋਲਣ ਦੀ ਹੈ ਮੇਰੀ ਬਾਰੀ ਇੱਧਰ ਵੱਜ ਗਈ ਇੱਕਦਮ ਉਹਨੇ ਜਦੋਂ ਬ੍ਰੇਕ ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਹਾਜੇ ਬਾਸੇ ਚੱਲੀ ਰਹੀ ਤੇ ਉਹਨੇ ਮੈਨੂੰ ਦਵਾ ਦਵਾ ਧੱਕਾ ਦਿੱਤਾ ਆਂਦਾ ਚਲੋ ਉੱਤਰਦੇ ਹੋ ਤੇ ਜਦੋਂ ਮੈਂ ਉਤਰੀ ਤੇ ਇਹ ਪਿੱਛੇ ਮੇਰੇ ਹਸਬੰਦ ਆ ਰਹੇ ਹੀ ਤੇ ਇਹ ਕਹਿੰਦੇ ਤੂੰ ਕੁੜੀ ਨੂੰ ਛੁੱਟਣ ਕਿਉਂ ਦਿਆ ਕੀ ਗੱਲ ਐ ਇਦਾਂ ਕੋ ਕਰ ਲਿਆ ਵਾ ਤੇ ਕਹਿੰਦਾ ਅੱਲਾ ਮੈਂ ਥੱਲੇ ਹੀ ਆਏ ਨਾ ਜੋ ਕਰਨਾ ਤੂੰ ਚੇ ਕਰ ਲਾ ਤੇ ਇਹਨਾਂ ਨੇ ਕਿਹਾ ਕਹਿੰਦੇ ਬੋਲਨ ਦਾ ਤੇਰਾ ਢੰਗ ਕੀ ਆ ਬਸ ਉਹਨੇ ਉਸੇ ਵੇਲੇ ਇਹਨਾਂ ਦੀ ਇਹਨਾਂ ਨੇ ਅੱਗੋਂ ਫੜਨ ਦੀ ਉਹਨੇ ਪਹਿਲਾਂ ਇਹਨਾਂ ਨੂੰ ਫੜਿਆ ਤੇ ਇਹਨਾਂ ਨੇ ਇੱਕੋ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਦੀ ਉਂਗਲ ਆਈ ਉੱਤੇ ਵੀ ਦੰਦੀ ਵੱਢ ਕੇ ਖਾ ਗਿਆ ਉਂਗਲ ਸਾਰਾ ਖੂਨ ਵਗਨ ਲੱਗ ਪਿਆ ਮੁੜ ਕੇ ਵਿੱਚੋਂ ਡਰਾਈਵਰ ਉੱਤਰ ਕੇ ਆਇਆ ਤੇ ਉਹਨੇ ਆਉਂਦੇ ਇਹਨਾਂ ਦੀ ਪੱਗ ਲਾਤੀ ਫਿਰ ਦੋ ਤਿੰਨ ਡਰਾਈਵਰ ਪਿਛ ਇਕਦਮ ਇਹਨਾਂ ਨੂੰ ਮਾਰਨਾ ਸਟਾਰਟ ਕਰਤਾ ਸਾਰੇ ਵਾਲ ਖੋਲਤੇ ਤੇ ਬੜੀ ਜ਼ੋਰ-ਜ਼ੋਰ ਦੀ ਮਾਰ ਲਾਪੇ ਮੈਂ ਅੱਗੇ ਹੋਈ ਇਹਨਾਂ ਨੇ ਚੜਨ ਵਾਸਤੇ ਬੜੀ ਜ਼ੋਰ-ਜ਼ੋਰ ਦੀ ਮੈਨੂੰ ਵੀ ਧੱਕਾ ਦੇ ਕੇ ਦੋ ਤਿੰਨ ਵਾਰੀ ਛੁੱਟਿਆ ਉਹਨੇ ਬੜੀ ਜ਼ੋਰ-ਜ਼ੋਰ ਦੀ ਫਿਰ ਇਹਨਾਂ ਨੇ ਬੱਜ ਜਦੋਂ ਇਹਨਾਂ ਦੀ ਪੱਗ ਲਾਈ ਨਾ ਉਹਨੇ ਤੇ ਪਿੱਛੇ ਮਜ਼ਦੂਰ ਵੀ ਖਲੋਤੇ ਸੀ ਤੇ ਉਹਨਾਂ ਦੇ ਵਿੱਚ ਇੱਕ ਤੇ ਨਿਆਂੰਗ ਵਾਲੇ ਬਾਬਾ ਜੀ ਉਹਨਾਂ ਨੇ ਆ ਕੇ ਤੇ ਉਹਨੂੰ ਮਾਰਨਾ ਸਟਾਰਟ ਕਰਤਾ ਸਾਨੂੰ ਨਹੀਂ ਪਤਾ ਉਹ ਕੌਣ ਹੀ ਕੌਣ ਨਹੀਂ ਆਪਾਂ ਨਹੀਂ ਉਹਨਾਂ ਨੂੰ ਜਾਣਦੇ ਸੀ ਉਹਨਾਂ ਨੇ ਦਵਾ-ਦਵੇ ਇਹਨਾਂ ਨੂੰ ਮਾਰਨਾ ਉਹਨੂੰ ਮਾਰਨਾ ਸਟਾਰਟ ਕਰਤਾ ਤੇ ਉਹਨਾਂ ਦੇ ਕਿੰਨੇ ਸਾਰੇ ਬੰਦੇ ਆ ਕੇ ਇੱਕਦਮ ਮੇਰੇ ਹਸਬੰਦ ਨੂੰ ਪਾਗੇ ਕਿੰਨਾ ਜ਼ੋਰ-ਜ਼ੋਰ ਦੀ ਮਾਰਨਾ ਸਟਾਰਟ ਕਰਤਾ ਮੈਂ ਛਡਾਨ ਦੀ ਵੀ ਕੋਸ਼ਿਸ਼ ਕਰੀ ਪਰ ਮੈਨੂੰ ਵੀ ਉਹਨੇ ਅੱਗੋਂ ਬੜਾ ਮਾਰਿਆ ਮੇਰੇ ਅੱਜ ਬਸਣ ਵਿੱਚ ਹੰਗਾਮਾ ਹੋਇਆ ਵਾ ਆਧਾਰ ਕਾਰਡ ਲੈ ਕੇ ਇਸ ਬੁੱਤੇ ਪਰ ਕੀ ਕਰਨੇ ਚਾਹੁੰਦੇ ਜੀ ਵੇਖੋ ਸਰ ਜਿਹੜਾ ਆ ਧਾਰ ਕਾਰਡ ਆ ਪਹਿਲੇ ਨੰਬਰ ਤੇ ਤਾਂ ਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਪਏ ਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ ਸਰਕਾਰ ਨੇ ਫ੍ਰੀ ਕੀਤੇ ਆ ਸਰਕਾਰ ਦੀ ਜ਼ਿੰਮੇਵਾਰੀ ਆ ਅਸੀਂ ਤਾਂ ਇੱਕ ਸੇਵਾ ਕਰ ਰਹੇ ਆ ਕਿ ਸਵਾਰੀ ਨੂੰ ਲੈ ਕੇ ਜਾਣਾ ਤੇ ਲੈ ਕੇ ਆਉਣਾ ਜਿਸੇ ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਕਨੇ ਨਹੀਂ ਚੱਲਣਾ ਤੇ ਉਸ ਪਰ ਕਿਹੜੀ ਟਿਕਟ ਲੱਗਣੀ ਆ ਤੋਂ ਉਹਨਾਂ ਵੱਲੋਂ ਇਹ ਬਿਆਨ ਆਏ ਆ ਨਹੀਂ ਸਰ ਉਹ ਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ ਉਹ ਬਾਹਰੋਂ ਸਵਾਰੀ ਬੈਠੀ ਆ ਚੁੰਗੀ ਤੇ ਉਹਨਾਂ ਨੇ ਉਤਰਨਾ ਵਾ ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪੇ ਨਹੀਂ ਬੰਦਦਾ ਪਹਿਲਾ ਸਟਾਪ ਜਿਹੜਾ ਤੇ ਜਿਹੜਾ ਸਾਰਾ ਜਹ ਹੰਗਾਮਾ ਹੈ ਇਸ ਉਪਰ ਕੀ ਕਹਿਣਾ ਚਾਹੀਦਾ ਜੇ ਫਿਰ ਇਹ ਉਹਨਾਂ ਨੇ ਪਤਾ ਨਹੀਂ ਰੰਜਾ ਸਿਆ ਕਿੱਦਾਂ ਵਾ ਕੀ ਆ ਉਹਨਾਂ ਦੇ ਸੱਦੇ ਆ ਬੰਦੇ 1 ਮਿੰਟ ਦੇ ਵਿੱਚ 1 ਮਿੰਟ ਲੱਗਦਾ ਜੇ ਇਥੋਂ ਫੁਹਾਰਾ ਚਾਉਂ ਜਾਂਦੇ ਆ ਫੁਹਾਰਾ ਚਾਉਂ ਦੇ ਵਿੱਚ 7-8 ਬੰਦੇ ਉਹਨਾਂ ਦੇ ਸੱਦੇ ਆ ਸੱਦੇ ਕੇ ਤੇ ਉਹਨਾਂ ਮੇਰੀ ਪੱਕ ਲਾਈ ਆ ਮੇਰੇ ਹੱਥੀ ਪਏ ਆ ਡਰਾਈਵਰ ਦੇ ਹੱਥੀ ਪਏ ਆ ਡਰਾਈਵਰ ਦੀ ਉਹਨਾਂ ਕੋ ਮੀਚ ਪਾੜੀ ਆ ਮੇਰੇ ਵੀ ਉਹਨਾਂ ਸੱਤਾਂ ਲਾਈਆਂ ਨੇ ਸਾਰੇ ਬੱਸ ਆਈ ਕਿਥੋਂ ਨੇ ਕਿੱਥੇ ਚਲਣੀ ਸੀ ਇਹ ਬਟਾਲਾ ਤੋਂ ਚਲੰਦਰ ਜਾ ਰਹੀ ਸੀ ਠੀਕ ਹੈ ਸਾਰਾ ਕਿ ਬਸਟਾਂ ਬਿਲਕੁਲ ਜਾਮ ਕੀਤਾ ਗਿਆ ਬਿਲਕੁਲ ਖਾਲੀ ਹੈ ਇਸ ਉਪਰ ਕੀ ਕੀ ਘਟਣਾ ਨੂੰ ਦੇਖੋ ਸਾਰਾ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਪ੍ਰਸ਼ਾਸਨਾਂ ਦੇ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਕਾਰਵਾਈ ਨਾ ਕਰਨ ਕਰਕੇ ਅਸੀਂ ਬਸ ਸਟੈਂਡ ਬੰਦ ਕੀਤਾ ਹੈ ਸਾਰਾ ਦੇਖੀ ਨਾ ਚੌਂਕੀ ਦੇ ਉੱਪਰ ਲੋਕ ਲੱਗਾ ਹੋਇਆ ਵਾ ਸਾਰਾ ਉਹਨਾਂ ਉਸ ਚੌਂਕੀ ਇਸੇ ਤੇ ਲੈ ਕੇ ਆਇਆ ਪੌਣਾ ਘੰਟਾ ਹੋ ਗਿਆ ਉਹਨਾਂ ਦੇ ਲੱਗੇ ਖੜਿਆ ਨੂੰ ਠੀਕ ਹੈ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਉਹ ਜੰ德ਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਜੀ ਜੀ ਪ੍ਰਸ਼ਾਸਨ ਅਕ ਮੰਗ ਰਹੇ ਜੀ ਪ੍ਰਸ਼ਾਸਨ ਅਕ ਇਹ ਮੰਗੇ ਸਾਡੀ ਜੀ ਦੋ ਪੰਦੀ ਕਾਰ